ਸਾਡੀ ਟੀਮ ਤਿੰਨ ਤਿੰਨ ਪਿੰਡ ਰੋਜ਼ ਕਰਿਆ ਕਰੂਗੀ। ਉਹ ਜਾ ਕੇ ਕਿਸਾਨ ਭਰਾਵਾਂ ਨਾਲ ਆਪਣਾ ਸੰਪਰਕ ਕਰਕੇ ਇਸ ਜਾਣਕਾਰੀ ਦੇਣਗੇ, ਜਿਹਤੋਂ ਕਿਸਾਨ ਭਰਾ ਲਾਭ ਉਠਾ ਸਕਦੇ ਆ। ਅਸੀਂ ਖੇਤੀਬਾੜੀ ਰਵਾਇਤੀ ਨਹੀਂ ਰਹੇਗੀ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਵੀਂ ਟੈਕਨੀਕ ਦੀਆਂ ਆ ਗਈਆਂ, ਉਹ ਲੋਕਾਂ ਵਿੱਚ ਪ੍ਰਚਲਿਤ ਕਰਨ ਲਈ ਇਹ।
ਪੂਰੇ ਭਾਰਤ ਵਿੱਚ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚਲਾਇਆ ਜਾ ਰਿਹਾ ਹੈ। ਉਹਦਾ ਉਦਘਾਟਨ ਕਰਨ ਸਾਡੇ ਮਾਨਯੋਗ ਮੰਤਰੀ ਖੁੱਡੀਆਂ ਸਾਹਿਬ, ਜਿਹੜੇ ਖੇਤੀ ਮੰਤਰੀ ਨੇ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਆਏ ਨੇ। ਔਰ ਮੈਂ ਸਮਝਦਾ ਕਿ ਜਿਹੜੇ ਇਸ ਤਰ੍ਹਾਂ ਦੇ ਅਭਿਆਨ ਨੇ, ਉਹਨਾਂ ਨਾਲ ਜਿਹੜੇ ਸਾਡੇ ਕਿਸਾਨ ਹੈ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਮਿਲਦੀ ਹੈ।
ਜਿਵੇਂ ਪੰਜਾਬ ਵੱਲੋਂ ਤਾਂ ਅਸੀਂ ਖੇਤੀ, ਜਿਵੇਂ ਨਰਮੇ ਦੀ ਫਸਲ ਹੈ, ਅਸੀਂ ਉਹਦੇ ਬੀਜ ਤੇ 33% ਸਬਸਿਡੀ ਦਿੰਦੇ ਆ। ਪਾਣੀ ਨੂੰ ਬਚਾਉਣ ਦੇ ਲਈ 1500 ਰੁਪਈਆ ਪਰ ਏਕੜ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ ਤੇ, ਜਿਹਦੇ ਲਈ 40 ਕਰੋੜ ਰੁਪਈਆ ਰੱਖਿਆ ਗਿਆ। ਤੁਹਾਡਾ ਪਹਿਲਾਂ ਬਹੁਤ ਸ਼ੁਕਰੀਆ, ਮਿਹਰਬਾਨੀ। ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸਾਡੇ KVK ਜਿਹੜਾ ਹੈ, ਉਹਦੇ 'ਚ ਕੇਂਦਰੀ ਕ੍ਰਿਸ਼ੀ ਅਭਿਆਨ ਜਿਹੜਾ ਸ਼ੁਰੂ ਕਰਿਆ ਗਿਆ, ਜਿਹਦੇ 'ਚ 15 ਦਿਨ ਇਹ ਸਾਡਾ ਵੱਖੋ ਵੱਖਰੇ ਜ਼ਿਲ੍ਹਿਆਂ ਵਿੱਚ ਚੱਲਣਾ ਹੈ, ਜਿਹਦੇ ਨਾਲ ਜੋ ਵੀ ਨਵੀਂ ਟੈਕਨੀਕ, ਜਿਸ ਤਰ੍ਹਾਂ ਖੇਤੀ ਵਿੱਚ ਸੁਧਾਰ ਕੀਤਾ ਜਾਂਦਾ, ਜਿਹੜੀਆਂ ਅਸੀਂ ਸਹੂਲਤਾਂ ਦਿੰਦੇ ਹਾਂ, ਉਹਨਾਂ ਦਾ ਸਾਡੀ ਟੀਮ ਤਿੰਨ ਤਿੰਨ ਪਿੰਡ ਰੋਜ਼ ਕਰਿਆ ਕਰੂਗੀ। ਉਹ ਜਾ ਕੇ ਕਿਸਾਨ ਭਰਾਵਾਂ ਨਾਲ ਆਪਣਾ ਸੰਪਰਕ ਕਰਕੇ ਤੇ ਉਹ ਇਸ ਜਾਣਕਾਰੀ ਦੇਣਗੇ, ਜਿਹਤੋਂ ਕਿਸਾਨ ਭਰਾ ਲਾਭ ਉਠਾ ਸਕਦੇ ਆ। ਅਸੀਂ ਖੇਤੀਬਾੜੀ ਰਵਾਇਤੀ ਨਹੀਂ ਰਹੇਗੀ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਵੀਂ ਟੈਕਨੀਕ ਦੀਆਂ ਆ ਗਈਆਂ, ਉਹ ਲੋਕਾਂ ਵਿੱਚ ਪ੍ਰਚਲਿਤ ਕਰਨ ਲਈ ਇਹ ਤੋਂ ਜਿਹੜਾ ਪ੍ਰੋਗਰਾਮ ਚਲਾਇਆ ਜਾ ਰਿਹਾ।
ਖੇਤੀ ਨੂੰ ਪ੍ਰਫੁੱਲਤ ਕਰਨ ਲਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਆਪ?
ਵੈਸੇ ਜਿਵੇਂ ਪੰਜਾਬ ਵੱਲੋਂ ਤਾਂ ਅਸੀਂ ਖੇਤੀ, ਜਿਵੇਂ ਨਰਮੇ ਦੀ ਫਸਲ ਹੈ, ਅਸੀਂ ਉਹਦੇ ਬੀਜ ਤੇ 33% ਸਬਸਿਡੀ ਦਿੰਦੇ ਹਾਂ। ਪਾਣੀ ਨੂੰ ਬਚਾਉਣ ਦੇ ਲਈ 1500 ਰੁਪਈਆ ਪਰ ਏਕੜ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ ਤੇ, ਜਿਹਦੇ ਲਈ 40 ਕਰੋੜ ਰੁਪਈਆ ਰੱਖਿਆ ਗਿਆ। ਇਸੇ ਤਰ੍ਹਾਂ ਜਿਪਸਮ, ਹੋਰ ਵੀ ਕੋਈ ਜਿਹੜੀਆਂ ਸਹੂਲਤਾਂ ਲੋੜ ਹੈ, ਜਿਹੜੀ ਪਰਾਲੀ ਦਾ ਉਹਨੂੰ ਬਚਾਉਣ ਦੇ ਲਈ ਵੀ ਉਹ ਨਾ ਬਾਲੀ ਜਾਵੇ, ਉਸ ਪ੍ਰਬੰਧਨ ਲਈ ਕੋਈ 500 ਕਰੋੜ ਰੁਪਈਆ ਰੱਖਿਆ ਗਿਆ, ਉਹ ਜ਼ਿਮੀਂਦਾਰ ਭਰਾਵਾਂ ਨੂੰ ਸੰਦਾਂ ਲਈ ਦਿੱਤਾ ਜਾਂਦਾ। ਜਿਹੜੀਆਂ ਪੰਜਾਬ 'ਚ ਨਹਿਰਾਂ ਦਾ ਸਾਰੀਆਂ ਦਾ ਤਕਰੀਬਨ ਨਵੀਨੀਕਰਨ 15,000 ਕਿਲੋਮੀਟਰ ਇਹਦੇ ਵਾਸਤੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਕਿ ਨਹਿਰੀ ਪਾਣੀ ਸਾਰੇ ਖੇਤਾਂ ਤਾਈਂ ਵਧੀਆ ਢੰਗ ਨਾਲ ਪਹੁੰਚ ਸਕੇ। ਇਸ ਤੋਂ ਇਲਾਵਾ ਬਿਜਲੀ ਵੀ ਦਿੰਦੇ ਹਾਂ ਜਿਹੜੀ ਜ਼ਿਮੀਂਦਾਰ ਭਰਾਵਾਂ ਲਈ ਟਿਊਬਵੈੱਲ, ਇਹਦੇ 'ਚ ਕੋਈ ਕੰਡੀਸ਼ਨ 7-8 ਘੰਟਿਆਂ ਦੀ ਵੀ ਨਹੀਂ ਰਹਿ ਗਈ, ਵੱਧ ਤੋਂ ਵੱਧ ਦੇ।
ਇੱਕ ਫਾਰਮਰਸ ਨੂੰ ਸਿੱਧੀ ਬਿਜਾਈ ਨੂੰ ਲੈ ਕੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਜੀ ਝੋਨੇ ਨੂੰ ਜੀ ਆ ਰਿਹਾ ਜੀ?
ਚੰਗਾ ਜੀ, ਪਿਛਲੇ 2-3 ਸਾਲਾਂ ਤੋਂ ਆਏ ਵਾਰ ਵੱਧਦਾ ਜਾਂਦਾ ਸੀ, ਐਤਕੀ ਵੀ ਉਮੀਦ ਰੱਖਦੇ ਹਾਂ ਕਿ ਅੱਗੇ ਨਾਲੋਂ ਜ਼ਰੂਰ ਉਹਦੇ 'ਚ ਵਾਧਾ ਹੋਵੇਗਾ। ਅਸੀਂ ਉਹਦੇ ਵਾਸਤੇ ਤਕਰੀਬਨ 40 ਕਰੋੜ ਰੁਪਈਆ ਰਾਖਵਾਂ ਰੱਖਿਆ। ਪਿਛਲੀ ਵਾਰੀ 29 ਕਰੋੜ ਰੁਪਈਆ ਵੰਡਿਆ ਗਿਆ ਸੀ।
ਹਾਂਜੀ, ਤੇ ਖੁੱਡੀਆਂ ਸਾਹਿਬ, ਕੇਂਦਰ ਸਰਕਾਰ ਵੱਲੋਂ ਜਿਹੜੀ ਝੋਨੇ ਦੀ ਜਿਹੜਾ ਫਸਲਾਂ 'ਤੇ ਸਬਸਿਡੀ ਜਿਹੜੀ ਹੈਗੀ ਆ, MSP ਦਾ ਐਲਾਨ ਕੀਤਾ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹਨਾਂ ਦੀ ਵੇਖੋ, ਝੋਨੇ ਦੀ ਜਿੰਨਾ ਇਹਦੇ ਤੇ ਖੇਚਲਦਾਰੀ ਹੋ ਰਹੀ ਹੈ, ਜਿੰਨਾ ਖਰਚ ਹੋ ਰਿਹਾ ਹੈ, ਉਸ ਮੁਤਾਬਕ ਤਾਂ MSP ਹੋਰ ਵਧਣੀ ਚਾਹੀਦੀ ਹੈ।
2369, 2300।
ਤੇ ਉਹ ਉਹਨਾਂ ਨੇ 2369 ਕੀਤੀ ਹੈ, ਕਿੰਨੇ 69 ਰੁਪਈਏ ਵਧਾਈ ਹੈ।
2300।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਉਹ ਕਿਸਾਨਾਂ ਨਾਲ ਇਨਸਾਫ ਤਾਂ ਹੈ ਨਹੀਂ। ਸੈਂਟਰ ਸਰਕਾਰ ਨੂੰ ਇਸ ਵਾਸਤੇ ਚਾਹੀਦਾ ਕਿ ਜਿੰਨਾ ਇਹਦੇ 'ਤੇ ਪੈਦਾ ਕਰਨ 'ਤੇ ਜਿਹੜਾ ਇਹਨੂੰ ਮੰਡੀ ਤੱਕ ਲਿਆਉਣ 'ਤੇ ਜਿੰਨਾ ਖਰਚ ਹੁੰਦਾ ਉਹ ਬਹੁਤ ਜ਼ਿਮੀਂਦਾਰ ਦਾ, ਉਸ ਨੂੰ ਉਹਦੇ ਲਈ ਇਹਦਾ ਰੇਟ ਵੱਧ ਹੋਣਾ ਚਾਹੀਦਾ।
ਠੀਕ।
ਅਸੀਂ ਤਾਂ 3000 ਰੁਪਏ,
ਹਾਂਜੀ,
3000 ਹੋਣਾ ਚਾਹੀਦਾ।
ਠੀਕ। ਇੱਕ ਢੀਂਡਸਾ ਸਾਹਿਬ ਕੇਂਦਰੀ ਖੇਤੀਬਾੜੀ ਮੰਤਰੀ ਵੀ ਰਹੇ ਨੇ, ਉਹਨਾਂ ਦੀ ਡੈਥ ਹੋ ਗਈ ਕੱਲ੍ਹ, ਦੇਹਾਂਤ ਹੋ ਗਈ, ਉਹਦੇ ਬਾਰੇ ਕੁਝ
ਢੀਂਡਸਾ ਸਾਹਿਬ ਸਨਮਾਨਯੋਗ ਆਗੂ ਸੀ ਪੰਜਾਬ ਦੇ, ਜਿਹੜੇ ਧਰਤੀ ਤੋਂ ਗਰਾਊਂਡ ਨਾਲ ਜੁੜੇ, ਉੱਥੋਂ ਚੱਲੇ, ਲੋਕਾਂ ਦੀਆਂ ਪਿੰਡ ਦੇ ਸਰਪੰਚ ਤੋਂ ਲੈ ਕੇ ਆਜ਼ਾਦ MLA ਹੋਏ, ਫਿਰ ਅਕਾਲੀ ਦਲ ਵਿੱਚ ਆ ਕੇ ਅਕਾਲੀ ਦਲ ਦੇ ਸੀਨੀਅਰ ਲੀਡਰ ਉਹਨਾਂ ਦੀ ਸ਼ਮੂਲੀਅਤ ਹੋ ਗਈ। ਲੰਮਾ ਸਮਾਂ ਉਹਨਾਂ ਨੇ ਪੰਜਾਬ ਦੀ ਵਜ਼ਾਰਤ ਵਿੱਚ ਵੀ ਗੁਜ਼ਾਰਿਆ ਔਰ ਉਸ ਤੋਂ ਬਾਅਦ ਰਾਜ ਸਭਾ ਵਿੱਚ ਵੀ ਮੇਰਾ ਖਿਆਲ 3-4 ਟਰਮ ਹੋਏ।
ਹੋਰ ਫਾਰਮਰਸ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਖੇਤੀ ਹੁਣ ਰਵਾਇਤੀ ਨਹੀਂ ਰਹਿ ਗਈ। ਖੇਤੀ ਬੜੀ ਸਮਝਦਾਰੀ ਨਾਲ ਜਿਹੜੀ ਜਿਸ ਤਰ੍ਹਾਂ ਸਾਡੀ ਪੰਜਾਬ ਦੀ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡਾ ਸਾਰਾ ਡਿਪਾਰਟਮੈਂਟ ਐਗਰੀਕਲਚਰ ਦਾ ਜਿਹੜਾ ਪਿੰਡਾਂ ਨਾਲ ਜੁੜੇ ਹੋਏ ਸਾਡੇ ਸੈਂਟਰ ਹੈ, ADO ਲਾਏ ਗਏ ਨੇ, ਇੰਸਪੈਕਟਰ ਲਾਏ ਗਏ ਨੇ, ਉਹਨਾਂ ਨਾਲ ਰਾਬਤਾ ਰੱਖਣ, ਨਵੀਆਂ ਟੈਕਨੀਕਾਂ, ਨਵੀਂ ਜਿਹੜੀ ਗੱਲ ਕੋਈ ਕਿਸੇ ਵਾਰੀ ਕੋਈ ਬਿਮਾਰੀ ਵੀ ਆਉਂਦੀ ਕਿਸੇ ਫਸਲ ਨੂੰ, ਉਸ ਤੋਂ ਉਹਨਾਂ ਤੋਂ ਸਮਝ ਕੇ ਜਿਹੜੀ ਲੋੜ ਹੈ ਉਹਨੂੰ ਰੋਕਥਾਮ ਕਰਨ ਲਈ ਅਸੀਂ ਹਰ ਵਕਤ ਹਰੇਕ ਸਹਾਇਤਾ ਲਈ ਕਿਸਾਨ ਭਰਾਵਾਂ ਲਈ ਸਾਡਾ ਖੇਤੀਬਾੜੀ ਮਹਿਕਮਾ ਤਿਆਰ ਹੈ। ਖੇਤੀਬਾੜੀ ਯੂਨੀਵਰਸਿਟੀ ਦਿਨ ਰਾਤ ਕਿਸਾਨਾਂ ਨਾਲ ਸਹਿਯੋਗ ਕਰਨ ਲਈ ਤਿਆਰ।
ਤੇ ਕਿਸਾਨਾਂ ਨੂੰ ਕੈਂਪ ਲਗਾ ਕੇ ਜਿਹੜਾ ਅਵੇਅਰ ਕੀਤਾ ਜਾ ਰਿਹਾ ਜੀ?
ਇਹ ਤਕਰੀਬਨ ਹੀ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਹਾਂ ਤੇ ਇਹ ਜਿਹੜੇ ਨਵੇਂ ਕੈਂਪ ਹੈ ਇਹ ਸਾਰੇ ਪੰਜਾਬ ਵਿੱਚ, ਵੈਸੇ ਸਾਰੇ ਆਲ ਇੰਡੀਆ ਵਿੱਚ ਹੋ ਰਹੇ, ਪੰਜਾਬ ਵਿੱਚ।
ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜਾ ਪੂਰੇ ਭਾਰਤ ਵਿੱਚ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚਲਾਇਆ ਜਾ ਰਿਹਾ, ਉਹਦਾ ਉਦਘਾਟਨ ਕਰਨ ਸਾਡੇ ਮਾਨਯੋਗ ਮੰਤਰੀ ਖੁੱਡੀਆਂ ਸਾਹਿਬ, ਜਿਹੜੇ ਖੇਤੀ ਮੰਤਰੀ ਨੇ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਆਏ ਨੇ। ਔਰ ਮੈਂ ਸਮਝਦਾ ਕਿ ਜਿਹੜੇ ਇਸ ਤਰ੍ਹਾਂ ਦੇ ਅਭਿਆਨ ਨੇ, ਉਹਨਾਂ ਨਾਲ ਜਿਹੜੇ ਸਾਡੇ ਕਿਸਾਨ ਹੈ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਮਿਲਦੀ ਹੈ। ਔਰ ਇਹ ਪੂਰੇ ਭਾਰਤ 'ਚ ਜਿੰਨੇ ਵੀ ਜ਼ਿਲ੍ਹੇ ਹੈ, 700 ਜ਼ਿਲ੍ਹਾ ਹੈ, ਉਹਦੇ ਵਿੱਚ 15 ਦਿਨ ਲਈ ਇਹ ਜਿਹੜਾ ਸੰਕਲਪ ਚੱਲ ਰਿਹਾ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਇਹਦੇ ਨਾਲ ਮੈਂ ਸਮਝਦਾ ਵੀ ਸਾਡੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊ, ਉਹਨਾਂ ਨੂੰ ਨੌਲੇਜ ਆਊਗੀ ਔਰ ਕਿਸਾਨਾਂ ਨੂੰ ਜਦੋਂ ਆਪਣੀ ਫਸਲ ਬੀਜਣਗੇ ਤਾਂ ਇਹਦਾ ਲਾਹਾ ਜ਼ਰੂਰ ਮਿਲੂਗਾ।